ਹਾਂ ਜੀ ਸੋ ਜਿਵੇਂ ਆਪਨੇ ਅਮਰਿਤਪਾਲ ਦੇ ਭਾਈ ਨੂੰ ਗ੍ਰਿਫਤਾਰ ਕੀਤਾ ਹੈ ਕੀ ਹੈ ਪੂਰਾ ਮਾਮਲਾ ਦੇਖੀਏ ہماری ਜਿੰਮੇਤਾਰ ਨੂੰ ਪਤਾ ਹੀ ਹੈਗਾ ਕਿ ਸਾਰੇ ਪੰਜਾਬ ਦੇ ਵਿੱਚ ਤੇ ਜਲੰਧਰ ਰੂਰ ਤੋਂ ਵੀ ਡਰੱਗਸ ਦੇ ਖਿਲਾਫ ਇੱਕ ਸਪੈਸ਼ਲ ਕੈਂਪਫੇਨ ਚਲਾਈ ਹੋਈ ਹੈ ਪਿਛਲੇ 3 ਹਫਤਿਆਂ ਤੋਂ ਅਸੀਂ ਵਕ ਵਕ ਕੇਸਿਸ ਵੀ ਦਬੰਦ ਕੀਤੇ ਹੈਗੇ ਐਨਡੀਪੀਐਸ ਦੇ ਮੁਰਜਮਾਨੂ ਵੀ ਫੜੇ ਆ ਪ੍ਰੋਪਰਟੀਆਂ ਦੀ ਸੀਜ਼ ਕੀਤੀਆਂ ਨੇ ਪਰ ਉਹ ਵੀ ਦੱਸਾਂ ਕਿ ਹੋਰ ਕਾਫੀ ਕੇਸਿਸ ਦੀ ਪ੍ਰੋਪਰਟੀਆਂ ਦੀ ਸੀਜ਼ ਕੀਤੀਆਂ ਨੇ ਸੋ ਉਸੇ ਲੜੀ ਦੇ ਵਿੱਚ ਜਿਹੜਾ ਸਾਡਾ ਐਕਸ਼ਨ ਅਗੇਂਸ ਡੈਵਲਪਰ ਪੰਜੀ ਨਾ ਕੱਲ ਵੀ ਜਿਹੜੀ ਈਵਨਿੰਗ ਪੈਟਰੋਲਿੰਗ ਦੇ ਦੌਰਾਨ ਫਲੋਰ ਪੁਲਿਸ ਵੱਲੋਂ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ ਜਦੋਂ ਆਪਾਂ ਫਲੋਰ ਤੋਂ ਟੂਵਰਡਸ ਜੈਦਰ ਓਨ ਹੈ ਗਈਆਂ ਤਖਬੇ ਹੱਥ ਇਹ ਜਿਹੜਾ ਈਵਨਿੰਗ ਦਾ ਟਾਈਮ ਸੀਗਾ ਉਹਨੇ अराउंड ਉਦੋਂ ਜਿਹੜਾ ਹੈਗਾ ਨੈਸ਼ਨਲ ਹੈਗੇ ਨੈਸ਼ਨਲ ਹਾਈਵੇ ਸਾਈਡ ਤੇ ਗੱਡੀ ਲੱਗੀ ਹੋਈ ਸੀ ਅੰਮ੍ਰਿਤਸਰ ਸਲਿੱਪ ਰੋਡ ਔਰ ਬਿਲਕੁਲ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਦੇ ਸਾਈਡ ਤੇ ਸਾਈਡ ਠੀਕ ਉਥੇ ਇਹ ਗੱਡੀ ਲੱਗੀ ਹੋਈ ਸੀ ਇੱਕ ਕ੍ਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਜਿਹੜਾ BB02 ਸਮਥਿੰਗ ਅੰਮ੍ਰਿਤਸਰ ਅੰਮ੍ਰਿਤਸਰ ਦਾ ਨੰਬਰ ਠੀਕ ਤੇ ਉਹਦੇ ਵਿੱਚ ਬੇਸਿਕਲੀ ਉਹਨੇ ਸ਼ੀਸ਼ੇ ਵੀ ਕਾਲੇ ਰੱਖੇ ਸੀਗਾ ਤੇ ਸਪੀਸ਼ੀਅਸ ਗੱਡੀ ਸੀ ਜੋ ਜੈੱਡ ਬਲੈਕ ਬਿਲਕੁਲ ਠੀਕ ਹੈ ਤੇ ਜਾਰੀ ਲੱਗੀ ਹੋਈ ਸੀ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਵੀ ਦੋ ਮੁੰਡੇ ਸਾਡੀ ਪਾਰਟੀ ਤੋਂ ਲੱਭੀ ਤੇ ਉਹ ਸਸਪੀਸ਼ੀਅਸ ਸੀਗਾ ਕੋਈ ਲੱਗਦਾ ਸੀ ਕਿ ਕੋਈ ਸ਼ੱਕੀ ਚੀਜ਼ ਹੋ ਰਹੀ ਹੈ ਤੇ ਮੋਕੇ ਤੇ ਅਸੀਂ ਆਪਣੇ ਅਫਸਰ ਨੂੰ ਉੱਥੇ ਬੁਲਾਇਆ ਗਿਆ ਜਿਹੜੇ ਸਾਡੇ ਡੀਐਸਪੀ ਚਲਾ ਰਹੇ ਉਹਨਾਂ ਨੇ ਸਰਚ ਕੀਤੀ ਗਈ ਤੇ ਅਲਟੀਮੇਟਲੀ ਫਿਰ ਉਹਨਾਂ ਕੋਲ ਕੰਟਰਾਬੈਂਡ ਜਿਹੜਾ ਮੈਥਾਮਫੀਟਾਮੀਨ ਜਦੋਂ ਆਮ ਭਾਸ਼ਾ ਚ ਆਈ ਸਕੈਲ ਤੇ ਹੋਰ ਕੀ ਹੋਇਆ ਉਹਦਾ ਵੇਕ ਕੀਤਾ ਗਿਆ 4 ਗ੍ਰਾਮ ਆਈਸ ਜਿਹੜੀ ਤੇ ਨਾਲ ਇੱਕ ਰਿੰਗ ਸਕੇਲ ਵੀ ਸੀਗਾ ਫੋਨ ਵੀ ਉਹਨਾਂ ਕੋਲ ਦੋ ਫੋਨ ਨਿਕਲੜੇ ਕਿਹਨਾਂ ਸੀ ਜਿਹਦਾ ਨਾਮ ਲਫਕਰੀ ਚ ਆ ਗਿਆ ਪੁੱਤੋ ਗੁਪਰੀਤ ਇਹ ਚੀਮਾ ਬਾਡ ਦਾ ਬਿਆਸਥਾ ਨੇ ਦਾ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ ਉਹਦਾ ਨਾਮ ਫਕਰੀ ਤੋਂ ਹੈਪੀ ਹੈਗਾ ਤੇ ਇਹ ਹੈਗਾ ਪੁੱਤੋ ਕਰਸੀਮ ਸਿੰਘ ਵਾਸੀ ਜਲੂਧਰ ਜਿਹੜਾ ਥਾਣਾ ਵਿੱਚ ਹੂੰ ਠੀਕ ਹੈ ਨਾ ਤੇ ਮਿਚੋ ਨਾਲ ਲਾਈਟਰ ਵੀ ਮਿਲਿਆ ਤੇ ਨਾਲ ਉਹ ਜਿਹੜਾ ਸਮਾਨ ਹੁੰਦਾ ਉਹ ਉਹ ਵੀ ਸਾਰੇ ਚੀਜ਼ਾਂ ਸਭ ਨਾਲ ਸਟੇਪਲਰ ਕੋਲ ਪਿਆ ਡਿੰਗਸ ਕੋਲ ਵੀ ਮਿਲਿਆ ਇਹ ਜਿਹੜੇ ਕੰਜ਼ੂਮਰ ਇਲੈਕਟ੍ਰਿਕ ਹਾਂ ਹਾਂ ਉਹ ਇੱਕ ਵਾਰ ਫੇਰ ਜਰੂਰੀ ਹੋਣ ਕਰਕੇ ਦੀ ਬੁਲਦ ਕੀਤੀ ਸਾਰੀ ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋੜਾ ਨਾਮ ਦਾ ਬੰਦਾ ਲੁਧਿਆਣਾ ਤੋਂ ਉੱਥੋਂ ਲੈ ਕੇ ਆਏ ਸੀਗੇ ਤੇ ਉੱਥੋਂ ਇਹਨਾਂ ਨੇ ਬਕਾਇਦਾ ਪੀਪੀਐਮ ਕਰਕੇ ਉਹਨੂੰ ਪੈਸੇ ਜਿਹੜੇ 10000 ਪੀਪੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਉਹਨੇ ਡੱਗ ਸਭ ਤੁਸੀਂ ਮੈਡੀਕਲ ਵੀ ਕਰਾਇਆ ਵੇ ਕੀ ਮੈਡੀਕਲ ਰਿਪੋਰਟ ਚ ਕੀ ਆ ਕੇ ਲੋਕ ਲੈਂਦੇ ਸੀ ਕਿ ਉਹਦੇ ਦੇਖੋ ਇਹਦਾ ਵਿੱਚ ਅਸੀਂ ਡਿਟੇਲਸ ਮੈਡੀਕਲ ਵੀ ਕਰਾਇਆ ਹੈਗਾ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜਿਵੇਂ ਮਤਲਬ ਕਿ ਉਹਸਲੇ ਕੰਜ਼ਿਊਮ ਕਰ ਰਹੇ ਸੀਗੇ ਨਹੀਂ ਜਦੋਂ ਅਸੀਂ ਕਰ ਚੁੱਕੇ ਸੀਗੇ ਨਹੀਂ ਜਦੋਂ ਅਸੀਂ ਦੇਖਿਆ ਜੀ ਉਦੋਂ ਮਤਲਬ ਸ਼ੱਕੀ ਹਲਾਚ ਪਾਈ ਗਈ ਸੀ ਉਦੋਂ ਕਰਨ ਦੀ ਤਿਆਰੀ ਸੀਗੀ ਬਟ ਹਾਂ ਬਟ ਜਿਹੜਾ ਡਰ ਟੈਸਟ ਹੈਗਾ ਯੂਰਿਨ ਜੇ ਜੀ ਪੋਜ਼ਿਟਿਵ ਆਇਆ ਤੇ ਬਲੱਡ ਟੈਸਟ ਵੀ ਇਤਲੇ ਹੋ ਗਿਆ ਸਰ ਮੋਕੇਦਾਰ ਇਹ ਕੰਜ਼ਮਪਸ਼ਨ ਕਰਦੇ ਪਏ ਸੀ ਜਾਂ ਇਹ ਵਿਚਨ ਆਇਆ ਸੀ ਜਿਹੜੀ ਇਹ ਲੈ ਕੇ ਆਏ ਨੇ ਨਹੀਂ ਕੰਜ਼ਮਪਸ਼ਨ ਪਰਪਸ ਲਈ ਆਦਮੀ ਪਰਸੀ ਹੈ ਜਿੰਦੋਨੇ ਡਰਗਸ ਦੇ ਆਦੀ ਹੈ ਜੀ ਕੰਜ਼ਮਪਸ਼ਨ ਪਰਪਸ ਲਈ ਹੈ ਡਰ ਟੈਸਟ ਪੋਜ਼ਿਟਿਵ ਹੈਗਾ ਤਾਂ ਆਪਾਂ ਉਸ ਤੋਂ ਜਿਹੜੀ ਫਾਈਲ ਦਾ ਅਮਰੀਦਪਾਲ ਨਾਲ ਰਿਲੇਸ਼ਨ ਹੈ ਹਣੀ ਹਰਪ੍ਰੀਤ ਦਾ ਅਮਰਿਤਪਾਲਾਂ ਕੇ ਰਿਲੇਸ਼ਨ ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਹੈ ਜੋ ਸਾਨੂੰ ਡਿਟੇਲ ਤੇ ਇਨਵੈਸਟੀਗੇਸ਼ਨ ਦੇਖੋ ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕਵੈਸਟ ਹੈਗੀ ਹੈ ਕਿ ਇਹਨੂੰ ਅਸੀਂ ਇਵਨਿੰਗ ਜਿਹੜੀ ਸਾਡੀ ਰੂਟੀਨ ਰੂਟੀਨ ਵਰਕਿੰਗ ਦੇ ਵਿੱਚ ਹੀ ਫੜੇ ਗਏ ਹੈਗੇ ਕੋਈ ਪੁਲਿਸ ਪਾਰਟੀ ਨੂੰ ਮਤਲਬ ਐਬਸੋਲੂਟਲੀ ਤੁਸੀਂ ਦੇਖੋਗੇ ਵੀ ਤੇ ਬਿਲਕੁਲ ਸਾਈਡ ਤੇ ਲਗਾਇਆ ਹੋਈ ਸੀਗੀ ਗੱਡੀ ਉਹਦੇ ਵਿੱਚੋਂ ਰਿਕਵਰੀ ਮਤਲਬ ਕਿ ਕਿਸੇ ਨੂੰ ਕਲੀਅਰ ਕਰਦੇ ਮਨੋ ਕਲੀਅਰ ਕਰੀਓ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ ਕੌਣ ਹੈ ਉਹ ਹੋਰ ਡੀਟੇਲ ਚੈੱਕ ਕਰਾਂਗੇ ਜੀ ਉਹ ਸਾਰਾ एवरीथिंग विल बी ਚੈੱਕਡ ਇਨ ਡੀਟੇਲ ਸੱਟਲੀ ਫਿਲਹਾਲ ਤਾਂ ਕੋਈ ਦੋਸ਼ੀ ਹੈਗੇ ਨਹੀਂ ਜੀ 192 ਨੰਬਰ ਮਕਦਮਾ 2024 ਦਾ ਅੰਡਰ ਸੈਕਸ਼ਨ ਬ੍ਰਦਰ ਆਫ ਹਮਨੇ ਪਾਸ ਹੈ ਜੀ ਆਮਰੇ ਪਾਸ ਬ੍ਰਦਰ ਰੈਕੋਰਡ ਹੈ ਹਾਂ ਜੀ ਸਰ ਇਹ ਸੰਦੀਪ ਅਰੋੜਾ ਹੈਗਾ ਇਹਨੂੰ ਅਰੈਸਟ ਕੀਤਾ ਇਹਨੂੰ ਬਿਲਕੁਲ ਜੀ ਇਹਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ ਅਸੀਂ ਜਿਹੜਾ ਇਹ ਪਰਚਾ ਜਿਹੜਾ ਅਸੀਂ ਪਰਚਾ ਦੰਚ ਕੀਤਾ ਜੀ ਉਹ 22 27 ਐਨਡੀਪੀਐਸ ਤੇ ਉਹਦੇ ਵਿੱਚ ਵਾਅਦਾ ਜਿਹੜਾ 29 ਐਨਡੀਪੀਐਸ ਦਾ ਕਰਤਾ ਉਹ 29 ਦਾ ਮਤਲਬ ਇਹ ਹੁੰਦਾ ਕਿ ਜਿਸ ਨੂੰ ਲੈ ਕੇ ਆਏ ਹੋਣ ਅੱਗੇ ਉਹ ਵੀ ਵਾਅਦਾ ਕਰ ਇਹ ਇੱਕ ਇੱਕਾ ਨਗਰ थाना ਹੈਪੋਲ ਇਨ ਵੀ ਅਰੈਸਟ ਹੋਇਆ ਅਰੈਸਟ ਹੋ ਜਿਹੜੀ ਹੋਰ ਵੀ ਸਾਰੀ ਜਿਹੜੀ ਬੈਕਵਰਡ ਚੇਨ ਹੈ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨਾਂ ਜਿਹੜੇ ਵੀ ਟੋਟਲ 3 ਬੰਦੇ ਅਰੈਸਟ ਹੋਏ ਸਨ ਟੋਟਲ ਹੁਣ ਤੱਕ 3 ਬੰਦੇ ਚੀਨਾ ਕੋਲ 4 ਗ੍ਰਾਮ ਜੀ ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂ ਵਰਡਸ ਲੁਧਿਆਣਾ ਤੋਂ ਇਧਰ ਆ ਰਹੇ ਸੀਗੇ ਅੰਮ੍ਰਿਤਸਰ ਵਾਲੇ ਜਿਹੜਾ ਉੱਥੇ ਹੀ ਹੋਈ ਹੈ ਜੀ ਜੀ ਕਿ ਜਾਂ ਅੰਮ੍ਰਿਤਸਰ ਰਹੇ ਸੀ ਇਹ ਇਹ ਤਾਂ ਹੁਣ ਤੱਕ ਚੱਲੂਗਾ ਜੀ ਇਹ ਤਾਂ ਡਿਟੇਲ ਹੁਣ ਮੈਂ ਪਰਸਨਲੀ ਹਲੇ ਕੁਝ ਰਿਪੋਰਟ ਅੱਜ ਲਾ ਹੋ ਗਿਆ ਜੀ ਜੀ ਹਲੇ ਪੇਸ਼ ਕਰਨਾ ਦਿਵਾਉਗਾ ਸੋਟਕ ਜੀ ਨਾਣੇ ਬਲੇ ਦੇ ਦਸਕ ਦੇ ਬੈਟਰ ਹਾਂਜੀ ਆਲ 3